ਕਾਲਾ ਕੱਛਾ ਗੈਂਗ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਨਿਕਰ ਚੋਰ ਗੈਂਗ ਐਕਟਿਵ ਹੋ ਚੁੱਕਾ ਹੈ ਜਿहां ਇਹ ਚੋਰ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਹੁਣ ਤੱਕ ਕਾਫੀ ਘਰਾਂ ਦੇ ਵਿੱਚ ਇਹ ਹੱਥ ਸਾਫ਼ ਕਰ ਚੁੱਕੇ ਨੇ ਤਾਂ ਸੀਸੀਟੀਵੀ ਵੀਡੀਓ ਇੱਕ ਹੋਰ سامنے ਆ ਚੁੱਕੀ ਹੈ ਜਿੱਥੇ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਇਹ ਨਿਕਰ ਗੈਂਗ ਦੇ ਵੱਲੋਂ ਜਵੈ ਘਰ ਦੇ ਵਿੱਚੋਂ ਲੱਖਾਂ ਰੁਪਏ ਦਾ ਸੋਨਾ ਗਾਇਬ ਕਰ ਦਿੱਤਾ ਗਿਆ ਦੇ ਨਾਲ ਹੀ ਨਾਲ ਲਖਾਰਪੇ ਵੀ ਲੁੱਟ ਕੇ ਲੱਗੇ ਦਾਸ ਇਹ ਕਿ ਖਬਰ سامنے ਆ ਰਹੀ ਹੈ ਜੁਲੰਦਰ ਦੇ ਫਲੋਰ ਦੇ ਇਲਾਕੇ ਦੇ ਵਿੱਚੋਂ ਜਿੱਥੇ ਕਿ ਕਾਲਾ ਕੱਚਾ ਗੈਂਗ ਤੋਂ ਬਾਅਦ ਹੁਣ ਸ਼ਹਿਰ ਦੇ ਵਿੱਚ ਨਿੱਕਰ ਚੋਰ ਗੈਂਗ ਐਕਟਿਵ ਹੋ ਚੁੱਕਾ ਹੈ ਤਾਂ ਉਹਨਾਂ ਦੀ دہشت ਜੋ ਹੈ ਉਹ ਫੈਲ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਮਹੀਨੇ ਦੇ ਵਿੱਚ ਤੀਜੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆਏ ਨੇ ਤਾਂ ਸੀਸੀਟੀਵੀ ਵੀਡੀਓ ਹੁਣ ਗਗਾਤਾਰ viral ਹੋ ਰਹੀ ਹੈ ਸੀਸੀਟੀਵੀ ਦੇ ਬੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਨਿੱਕਰ ਦੇ ਵਿੱਚ ਇਹ ਪੰਜ ਜਾਣੇ ਜੋ ਹੈ ਘਰ ਦੇ ਵਿੱਚ ਬੇਖੌਫ ਸ਼ਰੀਆਮ ਜੋ ਹੈ ਘੁੰਮਦੇ ਹੋਏ ਦਿਖਾਈ ਦੇ ਰਹੇ ਨੇ ਤੇ ਇਹ ਚੋਰੀ ਕਰਕੇ ਫਿਰ ਇਥੋਂ ਦੀ ਫਰਾਰ ਵੀ ਹੋ ਜਾਂਦੇ ਨੇ ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ 30 ਲੱਖ ਰੁਪਏ ਦੇ ਕਰੀਬ ਦਾ ਸੋਨਾ ਇਹ ਚੋਰ ਲੁੱਟ ਕੇ ਲੈ ਗਏ ਤੇ ਨਾਲ ਹੀ ਨਾਲ ਡਾਲਰ ਵੀ ਇਹ ਕੁੱਕੇ ਲੈ ਕੇ ਘਰ ਦੇ ਵਿੱਚੋਂ ਤੇ ਲੱਖਾਂ ਰੁਪਏ ਦੀ ਨਕਦੀ ਵੀ ਲੈ ਕੇ ਫਰਾਰ ਹੋ ਗਏ ਦਰਅਸਲ ਚਲੰਦਰ ਦੇ ਵਿੱਚ ਜੋ ਇਹ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ ਇਹ ਐਨ ਆਰ ਆਈ ਦਾ ਘਰ ਦੱਸਿਆ ਜਾ ਰਿਹਾ ਹੈ ਐਨ ਆਰ ਆਈ ਇੱਥੇ ਆਏ ਹੋਏ ਸੀਗੇ ਤਾਂ ਉਹਨਾਂ ਦਾ ਸਮਾਨ ਜੋ ਹੈ ਲੱਜਰੀ ਬ੍ਰਾਂਡ ਦਾ ਸਮਾਨ ਜੋ ਹੈ ਇਹ ਚੋਰ ਚੋਰੀ ਕਰਕੇ ਫਰਾਰ ਹੋ ਗਏ ਤਾਂ ਇਹ ਜਾਣਕਾਰੀ ਦੱਸਿਆ ਜਾ ਰਿਹਾ ਹੈ ਕਿ ਹੁਣ ਪੁਲਿਸ ਦੇ ਵੱਲੋਂ ਇਨ੍ਹਾਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਸੋ ਵੇਖ ਸਦਿਓ ਕਿਸ ਤਰੀਕੇ ਦੇ ਨਾਲ ਜੋ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ ਨਾ ਚੋਰਾਂ ਨੇ ਆਪਣੇ ਮੂ ਟੱਕ ਕੇ ਹੋਏ ਨੇ ਲੇਕਿਨ ਨਿਕਰ ਪਾਈ ਹੋਈ ਹੈ ਤਾਂ ਨਿਕਰ ਪਾ ਕੇ ਜੋ ਹੈ ਹੁਣੇ ਚੋਰ ਵੱਖ-ਵੱਖ ਘਰਾਂ ਦੇ ਵਿੱਚ ਆ ਕੇ ਚੋਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤਾਂ ਪੁਲਿਸ ਤੇ ਕੋਲ ਜੁੜਾ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਘਰ ਮਾਲਿਕ ਦੇ ਵੱਲੋਂ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਭਰੋਸਾ ਜਤਾਇਆ ਗਿਆ ਹੈ ਕਿ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ ਤਾਂ ਜੁਲੰਦਰ ਦੇ ਕੋਪਾਲ ਇਨਕਲੇਵ ਦੇ ਰਹਿਣ ਵਾਲੇ ਦਾਸੀਏ ਕੇ ਲੋਕਾਂ ਇਹ ਸਭ ਪਰਿਵਾਰ ਨੇ ਦੱਸਿਆ ਹੈ ਕਿ ਉਹ ਘਰ ਦੇ ਵਿੱਚ ਨਹੀਂ ਸੀਗੇ ਉਹ ਬਾਹਰ ਗਏ ਹੋਏ ਸੀਗੇ ਤੇ ਉਹਨਾਂ ਦੇ ਘਰ ਦੇ ਵਿੱਚ ਜੋ ਹੈ ਉਹਨਾਂ ਦੇ ਐਨ ਆਰ ਆਈ ਰਿਸ਼ਤੇਦਾਰ ਆਏ ਹੋਏ ਸੀ ਰਹਿਣ ਦੇ ਲਈ ਤੇ ਉਹਨਾਂ ਦਾ ਸਮਾਨ ਘਰ ਦੇ ਵਿੱਚ ਪਿਆ ਸੀ ਜਿਹੜਾ 27 ਤੋਲੇ ਦੇ ਕਰੀਬ ਸੋਨਾ ਘਰ ਦੇ ਵਿੱਚ ਪਿਆ ਸੀ ਤੇ ਡਾਲਰ ਵਿਕਰ ਦੇ ਵਿੱਚ ਪਏ ਹੋਏ ਸੀ ਲਗਜਰੀ ਬ੍ਰਾਂਡਾਂ ਦਾ ਸਮਾਨ ਕਾਰ ਦੇ ਵਿੱਚ ਪਿਆ ਹੋਇਆ ਸੀ ਤੇ ਸਾਰਾ ਹੀ ਕੁਝ ਜੋ ਹੈ ਚੋਰ ਚੋਰੀ ਕਰਕੇ ਫਰਾਰ ਹੋ ਗਏ ਤੇ ਜਿਸ ਤੋਂ ਬਾਅਦ ਤੁਸੀਂ ਤਸਵੀਰਾਂ ਵੇਖੋ ਉਹ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਨੇ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਏ ਨੇ ਕਿਸ ਰਿੱਕੇ ਹੋ ਬੇਖੌਫ ਕਾਰ ਦੇ ਵਿੱਚ ਘੁੰਮ ਰਹੇ ਸੀਗੇ ਤੇ ਇੱਕ ਇੱਕ ਕਰਕੇ ਜੋ ਉਹਨਾਂ ਵੱਲੋਂ ਸਾਰੀਆਂ ਹੀ ਚੀਜ਼ਾਂ ਘਰਾਂ ਦੇ ਵਿੱਚੋਂ ਚੁਰਾ ਲਈਆਂ ਜਾਂਦੀਆਂ ਨੇ ਤਾਂ ਹੁਣ ਪੁਲਿਸ ਜੜੀ ਐ ਇਸ ਨਿੱਕਰ ਗੈਂਗ ਦੇ ਪਿਛੇ ਲੱਗੀ ਹੋਈ ਐ ਪੁਲਿਸ ਦੇ ਵੱਲੋਂ ਇਸ ਨਿੱਕਰ ਗੈਂਗ ਦੀ ਭਾਲ ਜੋ ਹੈ ਸ਼ੁਰੂ ਕਰ ਦਿੱਤੀ ਗਈ ਐ ਸੋ ਇੱਥੇ ਜਿਨ੍ਹਾਂ ਦੇ ਘਰ ਦੇ ਵਿੱਚ ਚੋਰੀ ਹੋਈ ਐ ਉਸ ਮਕਾਨ ਮਾਲਕਾਂ ਦਾ ਕੀ ਕੁਝ ਕਹਿਣਾ ਤੇ ਕੀ ਬਿਆਨ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂਜੀ ਮੇਰਾ ਨਾਮ ਨੀਤੂ ਠਾਕਰਾ ਜੀ ਮੈਂ ਗੋਪਾਲ ਇਨਕਲੇਵ ਜੀਟੀ ਰੋਡ ਨੀਅਰ ਪੈਪਸੀ ਫੈਕਟਰੀ ਦੀ ਵਸਨੀਕ ਆ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਆ ਸਰ ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਆ ਚੋਰੀ ਚੋਰੀ ਹੋਈ ਆ ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ ਜਿਸ ਵਿੱਚ ਕੋਣ ਸੀ ਇਹ ਕਰ ਤੇ ਘਰ ਵਿੱਚ ਜੇ ਕੋਈ ਨਹੀਂ ਸੀ ਮੇਰੇ ਗੈਸਟ ਆਏ ਹੋਏ ਐਨਆਰਆਈ ਮੇਰੀ ਨਾਨਾ ਆਈ ਹੋਏ ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਆ ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੋਕ ਕੀਤਾ ਹੋਇਆ ਆ ਕਿੰਨੇ ਕੋਲ ਤੋਂ ਸੀਗਾ ਰਿਪੋਰਟ ਕੋਲੋਂ ਸੀਗਾ ਕਿ ਕੀ ਕੀ ਹੋਰ ਚੋਰੀ ਹੋਇਆ ਸੋਨਾ ਤਕਰੀਬਨ ਜੀ 99 ਹੋਣਾ ਮੇਰੇ ਨਾਨਸੀ ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉਥੋਂ ਨਾਲ ਲੈ ਆਏ ਸੀ ਸੋਨਾ ਜੋ ਮੇਰੇ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚ ਚੋਰੀ ਹੋਇਆ ਹੈ ਤੇ ਉਸ ਤੋਂ ਬਿਨਾ ਮੇਰੀ ਬੇਟੀ ਬਾਹਰ ਜਾ ਕੇ ਆਈ ਹੈ ਮੇਰੇ ਕੋਲ ਡਾਲਰ ਸੀ ਮੇਰੀ ਨਾਨਣ ਹੋਣਾ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ ਐਸਟੀਮੇਟ ਜੀ 2000 ਡਾਲਰ 2000 ਹਾਂਜੀ ਜੀ ਆਂ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ ਕਿਉਂਕਿ ਮੇਰੀ ਨਾਨਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ ਆਪਣਾ ਡਾਲਰ ਸੀ ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ ਹਾਂਜੀ ਉਹਦੇ ਕਰੀਬ 1.5-2 ਲੱਖ ਰੁਪਏ ਕੈਸ਼ ਸਾਡਾ ਇੰਡੀਅਨ ਸੀ ਬਾਕੀ ਬਾਹਰ ਵਾਲਾ ਸਿਗਰ ਡੌਲਰ ਕੈਮਰਾ ਸੀਸੀਟੀਵੀ ਕੈਮਰਾ ਵਿੱਚ ਨਜ਼ਰ ਆ ਰਹੇ ਆ ਕੁਝ ਪੰਛੀ ਬਿਆਕੀ ਜਿਹੜੇ ਜਿਨ੍ਹਾਂ ਨੇ ਨਿੱਕਰ ਪਾਈਆਂ ਔਰ ਟ੍ਰੀਸ਼ਰਟ ਪਾਈਆਂ ਉਹ ਪਿੰਡ ਦੇ ਮੱਲੇ ਆਪਣੇ ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ ਕੀ ਹਾਂਜੀ ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ 2 ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ ਖਿੜਕੀ ਬਿਲਕੁਲ ਮੇਰੀ ਤੋੜ ਕੇ ਕੱਢ ਕੇ ਕਿ ਛਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਹੁੰਦੇ ਰਹੇ ਨੇ ਫਿਰ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ ਪੂਰੇ 2 ਘੰਟੇ ਬੇਖੌਫ ਹੋ ਕੇ ਉਹ ਬੰਦੇ ਕੋ ਮੈਨੇ ਪੰਜ ਕੀ ਪ੍ਰਸ਼ਾਸਨ ਨੂੰ ਤਲਾਹ ਦਿੱਤੀ ਪ੍ਰਸ਼ਾਸਨ ਨੂੰ ਹਾਂਜੀ ਅਸੀਂ ਉਸੇ ਮਾਰਨਿੰਗ ਹੀ ਤਲਾਹ ਦੇ ਦਿੱਤੀ ਸੀ 16 ਤਰੀਕ ਨੂੰ ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ ਉਹ ਸਾਡੇ ਨਾਲ ਐ ਕੰਮ ਕਰ ਰਹੀ ਨੇ ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜਰੀਏ ਵੀ ਥੋੜਾ ਇਹ ਆ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਬਨੂ ਜਾਣਕਾਰੀ ਇਹ 30 ਪਲੱਸ ਦਾ ਨੁਕਸਾਨ ਹੋ ਗਿਆ ਜੀ 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਮੇਰੇ ਜਿਹੜੇ ਨਾਨਾ ਨਾ ਮੇਰੀ ਬੇਟੀ ਆ ਇਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ ਜਿੰਨਾ ਵਿੱਚੋਂ ਵਾਚ 60000 70000 ਵਾਲੀਆਂ ਤਾਂ ਵਾਚ ਜੀ ਸੀਗੀਆਂ ਜਿਹਦੇ ਵਿੱਚੋਂ ਕਿ 8 ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ 8 ਦੇ ਕਰੀਬ ਹੀ ਵਾਚ ਮੇਰੀ ਨਨਾਨ ਦੀ ਫੈਮਲੀ ਬਾਰੋ ਜਿਹੜੀ ਆਈ ਹੋਈ ਆ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ ਇਹਦੀ ਸੀਸੀਟੀਵੀ ਫੁਟੇਜ ਜਿਹੜੀ ਲੋਕ ਕਹਿੰਦੇ ਆ ਵਿਅਕਤੀ ਕੋਲ ਸਾਲੇ ਲੈਗਾ ਟਰੇਸ ਕਰਕੇ ਇਹਨੂੰ ਚੈੱਕਿੰਗ ਪੁਲਿਸ ਹਾਂਜੀ ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਹੈ ਹਾਂਜੀ ਪੁਲਿਸ ਵੀਡੀਓ ਬਣਾ ਕੇ ਲੈ ਗਈ ਕੋਈ ਸ਼ੱਕ ਕੇ ਇਹਦੇ ਤੇ ਕੋਈ ਵਿਅਕਤੀ ਕੋਈ ਪਤਾ ਕੋ ਰਿਪੋਰਟ ਦਿੱਤਾ ਸ਼ੱਕ ਹੋ ਸਕਦਾ ਤੋ ਫਿਲਹਾਲ ਤਾਂ ਸਾਨੂੰ ਹਲੇ ਵੀਡੀਓ ਹੀ ਆ ਰਹੀ ਹੈ ਇਸ ਗਰੁੱਪ ਦੀਆਂ ਕਿਉਂਕਿ ਇਹ ਕਦੀ ਕਿਤੇ ਚੋਰੀ ਕਰ ਰਿਹਾ ਕਦੀ ਕਿਤੇ ਚੋਰੀ ਕਰ ਰਿਹਾ ਹੈ ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਹੈ ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ ਸਰ ਮੇਰਾ ਨਾਮ ਮਨੀਸ਼ ਕੁਮਾਰ ਹੈ ਮੈਂ ਬੇਸਿਕਲੀ ਇੱਥੇ ਰਹਿੰਦਾ ਹਾਂ ਆਲਮੋਸਟ 7 ਸਾਲ ਹੋ ਗਏ ਵਗਰਾ ਰਹਿੰਦਾ ਹਾਂ ਐਜ਼ ਅ ਰੈਂਟਰ 16 ਤਰੀਕ ਦੀ ਰਾਤ ਨੂੰ ਜਦੋਂ ਮੈਂ ਸੌਿਆ ਥਾ तो सब ठीक था सब नॉर्मल था मैंने सब लॉक वगैरह लगा के अपनी कैमरा वगैरह सब ऑन होते जैसे यूजली पर रात को जब मैं उठा सतरा तारीख की सवेरे तो मेरा दरवाजा नहीं खुल रहा था तो जब मैं दरवाजा खोलने के लिए ट्राई किया तो मेरे को ये पता लगा कि मेरा लॉक लगा हुआ है तो घर पे तो कोई था नहीं तो मेरा लॉक कैसे लग गया फिर बाहर से तो फिर मैंने बाहर आसपास लोगों को जो मेरे लोन में है यहाँ पे ए डी है और यहाँ साथ में मेरे लोन है तो मैंने उनको कॉल किया सुबह सुबह तो फिर वो एक लड़के ने मेरा फोन उठाया तो वो फोन जैसे उसने उठाया तो फिर वो भागे हुए आया तो उसने देखा ऊपर आके मैंने उसको बोला कि मैं गेट वगैरह देख सब कुछ देख क्योंकि मैं तो लॉक हूं तो मेरे को पता नहीं है तो वो फिर आया तो उसने देखा कि गेट वगैरह भैया गेट तो खुला पड़ा है सारा कुछ फिर वो ऊपर आया और उसने मतलब मेरे को पूछा कि आप कौन से कमरे में हो तो ऊपर वाले कमरे में जहाँ सोता था उसको पता था कि मैं कहाँ सोता हूँ तो फिर वो आया उसने वो दरवाजा धक्के मार के उसने तोड़ा तो जब तोड़ा तो फिर हम बाहर आए फिर हमने सब देखा मेरे साथ वो भी था हम तो हमने सारे रूम्स देखे रूम्स में घूमे तो हमें सब पता लगा कि यहाँ कुछ चोरी हो गई है अब चोरों ने किसी हिसाब से कैसे निकले थे उस टाइम पे ये कितना नुकसान क्या क्या, क्या अंदाजा तो जी ओनर जो है वो उन्होंने आपको बताया होगा कि जी उनका ही एक्स्टिमेट था मेरा तो उसमें कुछ था नहीं लॉस फिलहाल जो सीसीटीवी कैमरा उसमें दिखाई कितने देते कितने लोग हैं पांच लोग सर उसमें कंफर्म हो गए क्योंकि अकॉर्डिंग उनको शायद ये पता नहीं लगा कि अंदर वाला कैमरा ऑन है क्योंकि तो उनको जी, जी आ रहे तो कहां से तो वो पहले तो हमें सुबह सुबह तो हमें समझ ही नहीं आया कि कहाँ से आए पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आस पास घूमने लगे कि कहाँ से आए होंगे तो यहाँ पीछे एक खिड़की है वो खिड़की उन्होंने तोड़ के वो अंदर घुसे है हाँ जी पुलिस वालों को सर सुबह ही जानकारी दे दी थी उसी टाइम और पुलिस वाले आ भी गए थे तो आपको किसी पे भी कौन सा कोई सात साल, साल में सर हमने ऐसा कभी ऐसा इंसिडेंस ना देखा और ना ही हमने ऐसा तो मालूम हो भाई घर में परिवार कहीं बाहर गया हुआ है आप अकेले हो किसी को मालूम हो भी? तो ये तो सर देखो आसपास के लोगों को कॉलोनी को तो ऑलमोस्ट सभी को पता था ਈ ਨਹੀਂ ਤੋਂ ਵੀ ਨਹੀਂ ਹੈ ਯਾਹਾਂ ਤੇ ਕੀ ਮੰਗੋ ਜੀ ਰੋ ਵੀ ਹੈ ਕਾਰਵਾਈ ਹੋਣੀ ਚਾਹੀਏ ਪੁਲਿਸ ਜੋ ਹੈ ਉਹ ਇਨਵੈਸਟੀਗੇਸ਼ਨ ਕਰ ਵੀ ਰਹੀ ਹੈ ਮੇਰਾ ਨਾਮ ਹੈਗਾ ਜੀ ਪੁਸ਼ਪ ਕੁਮਾਰ ਮੈਸਟਰ ਫਲੋਰ ਜੀ ਤੇ ਗੋਪਾਲ ਕੁਰਨੀ ਦੇ ਵਿੱਚ ਨੇ ਸਵਾ ਦੀ ਰਾਤ ਨੂੰ ਅਨਪੜ੍ਹ ਤੇ ਵਿਅਕਤੀ ਨੂੰ ਕਾਟ ਚੋਰੀ ਕੀਤੀ ਗਈ ਤੇ ਜਿਸ ਬੰਦੇ ਜਿਹੜੀ ਐਫ ਆਰ 224 ਉਹ ਦਰਜੀਤ ਜੀ ਤੇ ਜਿਹੜੀ ਆਪਣੇ ਹੈ ਕਿ ਨਹੀਂ ਨਿਤੂ ਤੋਂ ਫੋਟੋ ਬਣਾ ਕੇ ਪਛਾੜ ਜਿਹਾ ਆ ਤਸਵੀਰਾਂ ਚਲਦੀ ਬੀ ਹੈ ਤੇ ਛੇਤੀ ਨੂੰ ਫੜ ਲੀਤੇ ਗੋਵਰ ਪਰਮਾਨ ਨੇ ਦੱਸਿਆ ਕਿਨੇ ਤੋਂ ਲੱਖ ਦੀ ਹੋਣੀ ਚੋਣ ਅੰਦਾਜ਼ਾ ਸਾਨੂੰ ਇਹਨਾਂ ਦੇ ਸਭ ਗੈਣੇ ਚੋਰੀ ਬਾਅਦ ਸਾਨੂੰ ਰਿਸਕ ਪ੍ਰੋਵਾਈਡ ਕਰਨਗੇ ਕਿ ਕੀ ਕੀ ਸਾਮਾਨ ਚੋਰੀ ਹੋਇਆ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਹੈ ਜਾਂ ਕਿਨੇ ਪੰਜ ਛੇ ਜਿਹੜੇ ਜਿਹੜੇ ਤਰ੍ਹਾਂ ਪਾਈਆਂ ਘੁੰਮ ਰਹੇ ਆ ਉੱਥੇ ਵੀ ਉਹ ਸੀਸੀਟੀਵੀ ਵੀ ਘਰੇ ਜਿਹਾ ਹੈ ਸੂਜੀ ਟੀਵੀ ਉਹਨਾਂ ਦੇ ਘਰ ਲੱਗਾ ਉਹ ਫੁੜੀ ਚੱਕੀਤੇ ਆ ਉਹਦੇ ਵਿੱਚ ਕਰੀਬ 5 ਜਿਹ ਹੈਗੇ ਨੇ ਬੰਗਲੇ ਨੇ ਜਿੰਨਾ ਉਮਰ ਤੇ ਤੇ ਚਾਲੀ ਉੱਤੇ ਹੈਗੇ ਤੇ ਉਹਨਾਂ ਪਿੱਛੇ ਹੀ ਮੋਬਾਈਲ ਆਪਣੇ ਲਾਇਆ ਅੱਛੀ ਲੱਗਦਾ ਲੱਗੇ ਲੱਗ ਪਊ ਜਾ ਕੇ ਕੋਸ਼ਿਸ਼ ਜਰੀਏ ਜੀ ਜਿੱਦੇ ਜਲਦੀ ਸੌਣ ਤਿਸਕਲ ਕੁਛ ਆਪਾਂ ਹਾਂਜੀ ਮੇਰਾ ਨਾਮ ਨੀਤੂ ਠਾਕਰਾ ਜੀ ਮੈਂ ਗੋਪਾਲ ਇਨਕਲੇਵ ਜੀਟੀ ਰੋਡ ਨੀਅਰ ਪੈਪਸੀ ਫੈਕਟਰੀ ਦੀ ਵਸਨੀਕਾਂ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਹਾਂ ਸਰ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਕਾਲਾ ਕੱਛਾ ਗੈਂਗ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਨਿਕਰ ਚੋਰ ਗੈਂਗ ਐਕਟਿਵ ਹੋ ਚੁੱਕਾ ਹੈ ਜਿहां ਇਹ ਚੋਰ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਹੁਣ ਤੱਕ ਕਾਫੀ ਘਰਾਂ ਦੇ ਵਿੱਚ ਇਹ ਹੱਥ ਸਾਫ਼ ਕਰ ਚੁੱਕੇ ਨੇ ਤਾਂ ਸੀਸੀਟੀਵੀ ਵੀਡੀਓ ਇੱਕ ਹੋਰ ਸਾਹਮਣੇ ਆ ਚੁੱਕੀ ਹੈ ਜੁਥੇ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਇਹ ਨਿਕਰ ਗੈਂਗ ਦੇ ਵੱਲੋਂ ਜੁਆ ਘਰ ਦੇ ਵਿੱਚੋਂ ਲੱਖਾਂ ਰੁਪਏ ਦਾ ਸੋਨਾ ਗਾਇਬ ਕਰ ਦਿੱਤਾ ਗਿਆ ਤੇ ਨਾਲ ਹੀ ਨਾਲ ਲਖarਪਏ ਵੀ ਲੁੱਟ ਕੇ ਲੈ ਗੇ ਦੱਸ ਇਹ ਕਿ ਖਬਰ سامنے ਆ ਰਹੀ ਹੈ ਜੁਲੰਦਰ ਦੇ ਫਲੋਰ ਦੇ ਇਲਾਕੇ ਦੇ ਵਿੱਚੋਂ ਜਿੱਥੇ ਕਿ ਕਾਲਾ ਕੱਚਾ ਗੈਂਗ ਤੋਂ ਬਾਅਦ ਹੁਣ ਸ਼ਹਿਰ ਦੇ ਵਿੱਚ ਨਿੱਕਰ ਚੋਰ ਗੈਂਗ ਐਕਟਿਵ ਹੋ ਚੁੱਕਾ ਹੈ ਤਾਂ ਉਹਨਾਂ ਦੀ دہشت ਜੋ ਹੈ ਉਹ ਫੈ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਮਹੀਨੇ ਦੇ ਵਿੱਚ ਤੀਜੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆਏ ਨੇ ਤਾਂ ਸੀਸੀਟੀਵੀ ਵੀਡੀਓ ਹੁਣ ਗਗਾਤਾਰ ਵਾਇਰਲ ਹੋ ਰਹੀ ਹੈ ਸੀਸੀਟੀਵੀ ਦੇ ਬੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਨਿੱਕਰ ਦੇ ਵਿੱਚ ਇਹ ਪੰਜ ਜਾਣੇ ਜੋ ਹੈ ਘਰ ਦੇ ਵਿੱਚ ਬੇਖੌਫ ਸ਼ਰਿਆਮ ਜੋ ਹੈ ਘੁੰਮਦੇ ਹੋਏ ਦਿਖਾਈ ਦੇ ਰਹੇ ਨੇ ਤੇ ਇਹ ਚੋਰੀ ਕਰਕੇ ਫਿਰ ਇਥੋਂ ਦੀ ਫਰਾਰ ਵੀ ਹੋ ਜਾਂਦੇ ਨੇ ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ 30 ਲੱਖ ਰੁਪਏ ਦੇ ਕਰੀਬ ਦਾ ਸੋਨਾ ਇਹ ਚੋਰ ਲੁੱਟ ਕੇ ਲੈ ਗਏ ਤੇ ਨਾਲ ਹੀ ਨਾਲ ਡਾਲਰ ਵੀ ਇਹ ਕਿੱਕੇ ਲੈ ਕੇ ਘਰ ਦੇ ਵਿੱਚੋਂ ਤੇ ਲੱਖਾਂ ਰੁਪਏ ਦੀ ਨਕਦੀ ਵੀ ਲੈ ਕੇ ਫਰਾਰ ਹੋ ਗਏ ਦਰਅਸਲ ਚਲੰਦਰ ਦੇ ਵਿੱਚ ਜੋ ਇਹ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ ਇਹ ਐਨ ਆਰ ਆਈ ਦਾ ਘਰ ਦੱਸਿਆ ਜਾ ਰਿਹਾ ਹੈ ਐਨ ਆਰ ਆਈ ਇੱਥੇ ਆਏ ਹੋਏ ਸੀਗੇ ਤਾਂ ਉਹਨਾਂ ਦਾ ਸਮਾਨ ਜੋ ਹੈ ਲਕਜਰੀ ਬ੍ਰਾਂਡ ਦਾ ਸਮਾਨ ਜੋ ਹੈ ਇਹ ਚੋਰ ਚੋਰੀ ਕਰਕੇ ਫਰਾਰ ਹੋ ਗਏ ਤਾਂ ਇਹ ਜਾਣਕਾਰੀ ਦੱਸਿਆ ਜਾ ਰਿਹਾ ਹੈ ਕਿ ਹੁਣ ਪੁਲਿਸ ਦੇ ਵੱਲੋਂ ਇਨ੍ਹਾਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਸੋ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ ਨਾ ਚੋਰਾਂ ਨੇ ਆਪਣੇ ਮੂ ਟੱਕੇ ਹੋਏ ਨੇ ਲੇਕਿਨ ਨਿਕਰ ਪਾਈ ਹੋਈ ਹੈ ਤਾਂ ਨਿਕਰ ਪਾ ਕੇ ਜੋ ਹੈ ਹੁਣੇ ਚੋਰ ਵੱਖ-ਵੱਖ ਘਰਾਂ ਦੇ ਵਿੱਚ ਆ ਕੇ ਚੋਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤਾਂ ਪੁਲਿਸ ਕੋਲ ਜੁੜਾ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਘਰ ਮਾਲਿਕ ਦੇ ਵੱਲੋਂ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਭਰੋਸਾ ਜਤਾਇਆ ਗਿਆ ਹੈ ਕਿ ਜਲਦੀ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਤਾਂ ਝਲੰਦਰ ਦੇ ਕੋਪਾਲ ਇਨਕਲੇਵ ਦੇ ਰਹਿਣ ਵਾਲੇ ਦਾਸ ਜੀ ਕੇ ਲੋਕਾਂ ਇਸ ਪਰਿਵਾਰ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਨਹੀਂ ਸੀਗੇ ਉਹ ਬਾਹਰ ਗਏ ਹੋਏ ਸੀਗੇ ਤੇ ਉਹਨਾਂ ਦੇ ਘਰ ਦੇ ਵਿੱਚ ਜੋ ਹੈ ਉਹਨਾਂ ਦੇ ਐਨ ਆਰ ਆਈ ਰਿਸ਼ਤੇਦਾਰ ਆਏ ਹੋਏ ਸੀ ਰਹਿਣ ਦੇ ਲਈ ਤੇ ਉਹਨਾਂ ਦਾ ਸਮਾਨ ਘਰ ਦੇ ਵਿੱਚ ਪਿਆ ਸੀ ਜੁੜੈਸ ਪਾਈ ਤੋਲੇ ਦੇ ਕਰੀਬ ਸੋਨਾ ਕਾਰ ਦੇ ਵਿੱਚ ਪਿਆ ਸੀ ਤੇ ਡਾਲਰ ਵੀ ਕਾਰ ਦੇ ਵਿੱਚ ਪਏ ਹੋਏ ਸੀ ਲਗਜ਼ਰੀ ਬ੍ਰਾਂਡਾਂ ਦਾ ਸਾਮਾਨ ਕਾਰ ਦੇ ਵਿੱਚ ਪਿਆ ਹੋਇਆ ਸੀ ਤੇ ਸਾਰਾ ਹੀ ਕੁਝ ਜੋ ਹੈ ਚੋਰ ਚੋਰੀ ਕਰਕੇ ਫਰਾਰ ਹੋ ਗਏ ਤੇ ਜਿਸ ਤੋਂ ਬਾਅਦ ਤੁਸੀਂ ਤਸਵੀਰਾਂ ਵੇਖੋ ਉਹ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਨੇ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਏ ਨੇ ਕਿਸ ਤਰੀਕੇ ਉਹ ਬੇਖੌਫ ਕਾਰ ਦੇ ਵਿੱਚ ਘੁੰਮ ਰਹੇ ਸੀਗੇ ਤੇ ਇੱਕ ਇੱਕ ਕਿ ਜੋ ਉਹਨਾਂ ਦੇ ਵੱਲ ਸਾਰੀਆਂ ਹੀ ਚੀਜ਼ਾਂ ਘਰਾਂ ਦੇ ਵਿੱਚੋਂ ਚੁਰਾ ਲਈਆਂ ਜਾਂਦੀਆਂ ਨੇ ਤਾਂ ਹੁਣ ਪੁਲਿਸ ਜਿਹੜੀ ਹੈ ਇਸ ਨਿੱਕਰ ਗੈਂਗ ਦੇ ਪਿੱਛੇ ਲੱਗੀ ਹੋਈ ਹੈ ਪੁਲਿਸ ਦੇ ਵੱਲੋਂ ਇਸ ਨਿੱਕਰ ਗੈਂਗ ਦੀ ਭਾਲ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਸੋ ਇੱਥੇ ਜਿਨ੍ਹਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਉਸ ਮਕਾਨ ਮਾਲਕਾਂ ਦਾ ਕੀ ਕੁਝ ਕਹਿਣਾ ਤੇ ਕੀ ਬਿਆਨ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂਜੀ ਮੇਰਾ ਨਾਮ ਨੀਤੂ ਠਾਕਰਾ ਜੀ ਮੈਂ ਗੋਪਾਲ ਇਨਕਲੇਵ ਜੀਟੀ ਰੋਡ ਨੀਅਰ ਪੈਪਸੀ ਫੈਕਟਰੀ ਦੀ ਵਸਨੀਕ ਆ ਤੇ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਆ ਸਰ ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਆ ਚੋਰੀ ਚੋਰੀ ਹੋਈ ਆ ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ ਜਿਸ ਵਿੱਚ ਮਾਂ ਚੋਰੀ ਕੋਣ ਸੀ ਤੇ ਕਰ ਵਿੱਚ ਜੇ ਕੋਈ ਨਹੀਂ ਸੀ ਮੇਰੇ ਗੈਸਟ ਆਏ ਹੋਏ ਐਨ ਆਰ ਆਈ ਮੇਰੀ ਨਾਨਾ ਆਈ ਹੋਏ ਜਿਨ੍ਹਾਂ ਦੇ ਨਾਲ ਅਸੀਂ ਇਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਆ ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੋਕ ਕੀਤਾ ਹੋਇਆ ਹੈ ਕਿੰਨੇ ਕੋਲ ਸੁਨਾਸੀਗਾ ਕੋਲ ਸੁਨਾਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ ਸੋਨਾ ਤਕਰੀਬਨ ਜੀ ਨਨਾਨ ਹੁਣਾਂ ਮੇਰੀ ਨਾਨਸੀ ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉਥੋਂ ਨਾਲ ਲੈ ਆਈ ਸੀ ਸੋਨਾ ਜੋ ਮੇਰੇ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚ ਚੋਰੀ ਹੋਇਆ ਹੈ ਤੇ ਉਸ ਤੋਂ ਬਿਨਾ ਮੇਰੀ ਬੇਟੀ ਬਾਹਰ ਜਾ ਕੇ ਆਈ ਹੈ ਮੇਰੇ ਕੋਲ ਡਾਲਰ ਸੀ ਮੇਰੀ ਨਾਨਣ ਹੋਣਾ ਕੋਲ ਉਹਨਾਂ ਦੀ ਬਾਹਰ ਲਈ ਕਰਾਂਗੇ ਸੀ ਡਾਲਰ ਅੰਦਾਜ਼ਾ ਐਸਟੀਮੇਟ ਜੀ 2000 ਡਾਲਰ 2000 ਹਾਂਜੀ ਜੀ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ ਕਿਉਂਕਿ ਮੇਰੀ ਨਾਨਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ ਆਪਣਾ ਡਾਲਰ ਸੀ ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ ਹਾਂਜੀ ਉਹਦੇ ਕਰੀਬ 1.5-2 ਲੱਖ ਰੁਪਏ ਕੈਸ਼ ਸਾਡਾ ਇੰਡੀਅਨ ਸੀ ਬਾਕੀ ਬਾਹਰ ਵਾਲਾ ਸਿਗਰ ਡੌਲਰ ਕੈਮਰਾ ਸੀਸੀਟੀਵੀ ਕੈਮਰਾ ਵਿੱਚ ਨਜ਼ਰ ਆ ਰਹੇ ਆ ਕੁਝ ਪੰਛੀ ਬਿਆਕੀ ਜਿਹੜੇ ਜਿਨ੍ਹਾਂ ਨੇ ਨਿੱਕਰ ਪਾਈਆਂ ਔਰ ਟੀ-ਸ਼ਰਟ ਪਾਈਆਂ ਉਹ ਪਿੰਡ ਦੇ ਮਲੇ ਆਪਣੇ ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਕਿ ਹਾਂਜੀ ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ 2 ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ ਖਿੜਕੀ ਬਿਲਕੁਲ ਮੇਰੀ ਤੋੜ ਕੇ ਕੱਡ ਕੇ ਕਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਹੁੰਦੇ ਰਹੇ ਨੇ ਫਿਰ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ ਪੂਰੇ 2 ਘੰਟੇ ਬੇਖੌਫ ਹੋ ਕੇ ਉਹ ਬੰਦੇ ਕੋ ਮੈਨੇ ਪੰਜ ਕੀ ਪ੍ਰਸ਼ਾਸਨ ਨੂੰ ਤਲਾਹ ਦਿੱਤੀ ਪ੍ਰਸ਼ਾਸਨ ਨੂੰ ਹਾਂਜੀ ਅਸੀਂ ਉਸੇ ਮਾਰਨਿੰਗ ਹੀ ਤਲਾਹ ਦੇ ਦਿੱਤੀ ਸੀ 16 ਤਰੀਕ ਨੂੰ ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ ਉਹ ਸਾਡੇ ਨਾਲ ਐ ਕੰਮ ਕਰ ਰਹੇ ਨੇ ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜਰੀਏ ਵੀ ਥੋੜਾ ਇਹ ਹੈ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਬਿਲੂ ਜਾਣਕਾਰੀ ਇਹ 30+ ਦਾ ਨੁਕਸਾਨ ਹੋ ਗਿਆ ਜੇ 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਮੇਰੇ ਜਿਹੜੇ ਨਨਾਂ ਨਾ ਮੇਰੀ ਬੇਟੀ ਆ ਇਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ ਜਿੰਨਾ ਵਿੱਚੋਂ ਵਾਚ 60000 70000 ਵਾਲੀਆਂ ਤਾਂ ਬਹੁਤ ਜੀ ਸੀਗੀਆਂ ਜਿਹਦੇ ਵਿੱਚੋਂ ਕਿ 8 ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ 8 ਦੇ ਕਰੀਬ ਹੀ ਵਾਚ ਮੇਰੀ ਨਨਾਨ ਦੀ ਫੈਮਲੀ ਬਾਰੋ ਜਿਹੜੀ ਆਈ ਹੋਈ ਆ ਲੈ ਕੇ ਆਈ ਹੋਈ ਸੀ ਆਪਣੇ ਨਾਲ ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ ਜਿਹੜੀ ਸੀਸੀਟੀਵੀ ফুটেਜ ਆ ਜਿਹੜੀ ਉਹ ਘੁੰਮ ਰਿਹਾ ਵਿਅਕਤੀ ਉਹ ਬੁਲਸਰਾਂ ਨੇ ਲੈ ਗਿਆ ਟਰੇਸ ਕਰਕੇ ਉਹ ਚੈਕਿੰਗ ਪੁਲਿਸ ਹਾਂਜੀ ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਹੈ ਹਾਂਜੀ ਪੁਲਿਸ ਵੀਡੀਓ ਬਣਾ ਕੇ ਲੈ ਗਈ ਕੋਈ ਤਨਖਾ ਕਰਕੇ ਇਹਦੇ ਤੇ ਕੋਈ ਵਿਅਕਤੀ ਕੋਈ ਪਤਾ ਕੋਈ ਜਿੱਤੇ ਸ਼ੱਕ ਹੋ ਸਕਦੇ ਤੋ ਫਿਲਹਾਲ ਤਾਂ ਸਾਨੂੰ ਹਲੇ ਵੀਡੀਓ ਆ ਰਹੀਆਂ ਇਸ ਗਰੁੱਪ ਦੀਆਂ ਕਿਉਂਕਿ ਇਹ ਕਦੇ ਕਿਤੇ ਚੋਰੀ ਕਰ ਰਿਹਾ ਕਦੇ ਕਿਤੇ ਚੋਰੀ ਕਰ ਰਿਹਾ ਹੈ ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਹੈ ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ ਸਰ ਮੇਰਾ ਨਾਮ ਮਨੀਸ਼ ਕੁਮਾਰ ਹੈ ਮੈਂ ਬੇਸਿਕਲੀ ਇੱਥੇ ਰਹਤਾ ਹੂ ਆਲਮੋਸਟ 7 ਸਾਲ ਹੋ ਗਏ ਮੈਂ ਇੱਧਰ ਰਹਤੂ ਐਜ਼ ਅ ਰੈਂਟਲ 16 ਤਰੀਕ ਦੀ ਰਾਤ ਨੂੰ ਜਦ ਮੈਂ ਸੋਇਆ ਥਾ तो सब ठीक था सब नॉर्मल था मैंने सब लॉक वगैरह लगा के अपनी कैमरा वगैरह सब ऑन होते जैसे यूजली पर रात को जब मैं उठा सतारह तारीख की सवेरे तो मेरा दरवाजा नहीं खुल रहा था तो जब मैं दरवाजा खोलने के लिए ट्राई किया तो मेरे को ये पता लगा कि मेरा लॉक लगा हुआ है तो घर पे को तो कोई था नहीं तो मेरा लॉक कैसे लग गया फिर बाहर से तो फिर मैंने बाहर आसपास लोगों को जो मेरे लोन में है यहाँ पे ए डी है और यहाँ साथ में मेरे लोन है तो मैंने उनको कॉल किया सुबह सुबह तो फिर वो एक लड़के ने मेरा फोन उठाया तो वो फोन जैसे उसने उठाया तो फिर वो भागे हुए आया तो उसने देखा ऊपर आके मैंने उसको बोला कि मैं गेट वगैरह देख सब कुछ देख क्योंकि मैं तो लॉक हूँ तो मेरे को पता नहीं है तो वो फिर आया तो उसने देखा कि गेट वगैरह भैया गेट तो खुला पड़ा है सारा कुछ फिर वो ऊपर आया और उसने मतलब मेरे को पूछा कि आप कौन से कमरे में हो तो ऊपर वाले कमरे में जहाँ सोता था उसको पता था कि मैं कहाँ सोता हूँ तो फिर वो आया उसने वो दरवाजा धक्के मार के उसने तोड़ा तो जब तोड़ा तो फिर हम बाहर आए फिर हमने सब देखा मेरे साथ वो भी था हम तो हमने सारे रूम्स देखे रूम्स में घूमे तो हमें सब पता लगा कि यहाँ कुछ चोरी हो गई है अब चोरों ने किसी हिसाब से कैसे निकले थे उस टाइम पे ये कितना नुकसान होगा अंदाजा तो जी ओनर जो है वो उन्होंने आपको बताया होगा क्यूँकी उनका ही एक्स्टिमेट था मेरा तो उसमें कुछ था नहीं लॉस फिलहाल जो सीसीटीवी कैमरा उसमें दिखाई कितने देते कितने लोग हैं पांच लोग सर उसमें कंफर्म हो गए क्योंकि मेरे अकॉर्डिंग उनको शायद ये पता नहीं लगा कि अंदर वाला कैमरा ऑन है क्योंकि वो पहले तो हमें सुबह सुबह तो हमें समझ ही नहीं आया कि कहा से आए पर लेकिन जब सुबह साढ़े आठ बजे के करीब तो सब सब लोग यहाँ इकट्ठे हो गए तो सब आस पास घूमने लगे कि कहाँ से आए होंगे तो यहाँ पीछे एक खिड़की है वो खिड़की उन्होंने तोड़ के वो अंदर घुसे है हाँ जी पुलिस वालों को सर सुबह ही जानकारी दे दी थी उसी टाइम और पुलिस वाले आ भी गए थे तो आपको किसी पे भी कौन सा कोई ऐसा व्यक्ति सात साल में सर हमने ऐसा कभी ऐसा इंसिडेंस ना देखा और ना ही हमने ऐसा कभी... तो मालूम हो भाई घर में परिवार कहीं बाहर गया हुआ है आप अकेले हो किसी को मालूम हो ये तो सर देखो आसपास के लोगों को कॉलोनी को तो ऑलमोस्ट सभी को पता था ਈ ਨਹੀਂ ਤੋਂ ਵੀ ਨਹੀਂ ਹੈ ਆਪੇ। ਕੀ ਮੰਗਤ ਹੋਈ? ਜੀਰੋ ਵੀ ਹੈ ਕਾਰਵਾਈ ਹੋਣੀ ਚਾਹੀਏ। ਪੁਲਿਸ ਜੋ ਹੈ ਉਹ ਇਨਵੈਸਟੀਗੇਸ਼ਨ ਕਰ ਵੀ ਰਹੀ ਹੈ। ਗਰ ਨਾਮ ਹੈਗਾ ਜੀ ਪੁਸ਼ਪ ਕੁਮਾਰ ਮੈਸਟਰ ਫਲੋਰ ਜੀ ਤੇ ਗੋਪਾਲ ਕਰਨੀ ਦੀ ਵਿਚਨੇ ਸਵਾਦੀ ਗਰਾਤ ਨੂੰ ਅਨਪੜ੍ਹ ਤੇ ਵਿਅਕਤੀ ਨੂੰ ਕਾਦਰ ਜਵਲ ਚੋਰੀ ਕੀਤੀ ਜੀ। ਜਿਸ ਬੰਦੇ ਜਿਹੜੀ ਐਫਆਈਆ 224 ਉਹ ਦਰਜ ਕੀਤੀ ਜੀ ਤੇ ਜਿਹੜੀ ਆਪਣੇ ਹੈਗੇ ਨੇ ਮੀਤੂ ਤੋਂ ਪਰਦੇਸ ਗਿਆ ਕੋਸਰਜੀ ਹੋਇਆ ਤਫਸੀਲ ਜਲਦੀ ਵੀ ਹੈ ਤੇ ਛੇਤੀ ਨੂੰ ਅਲਗ ਕੀਤੀ ਜਾਊ ਪਰਵਾਹ ਨੇ ਦੱਸਿਆ ਕਿੰਨੇ ਤੋਂ ਲੱਖ ਦੀ ਹੋਣੀ ਚੋਰੀ ਜਾਂਦਾ ਜੀ ਸਾਨੂੰ ਇਹਨਾਂ ਸਭ ਗੈਣਾ ਚੋਰੀ ਬਾਅਦ ਸਾਨੂੰ ਰਿਸਪੋਨਸਿਬਿਲਟੀ ਕਰਨਗੇ ਕਿ ਕੀ ਕੀ ਸੌਣ ਚੋਰੀ ਹੋਇਆ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਕਿੰਨੇ ਪੰਜ ਛੇ ਜਣੇ ਜਿਹੜੇ ਇਸ ਤਰ੍ਹਾਂ ਫਾਈਆਂ ਘੁੰਮ ਰਹੇ ਆ ਉੱਥੇ ਵੀ ਉਹ ਸੀਸੀਟੀਵੀ ਵੀ ਘਰੇ ਚੱਲਾਈ ਸੀਸੀਟੀਵੀ ਉਹਨਾਂ ਦੇ ਘਰ ਲਗਾਇਆ ਉਹ ਫੁਰੀ ਚੈੱਕ ਕੀਤੇ ਆ ਉਹਦੇ ਵਿੱਚ ਕਰੀਬ 5 ਜਿਹ ਹੈਗੇ ਨੇ ਬੁਢੀ ਨੇ ਜਿੰਨਾ ਉਮਰ ਕੋਲ ਕੀ ਪੀਤੀ ਚਾਲੀ ਚੱਗੀਏ ਹਾਂਜੀ ਤੇ ਉਹਨਾਂ ਪਿੱਛੇ ਹੀ ਬਹੁਤ ਹੀ ਆਪਣੇ ਲਾਇਆ ਅੱਛੀ ਲੱਗਦਾ ਲਾਕੀਰ ਲੱਗ ਪਉਂਦੀ ਆ ਕੋਸ਼ੇ ਜਰੀਏ ਜੀ ਜਿੰਨੇ ਜਲਦੀ ਸਾਨੂੰ ਤਿਸਕਲ ਕੁਝ ਆ ਹਾਂਜੀ ਮੇਰਾ ਨਾਮ ਨੀਤੂ ਠਾਕਰਾ ਜੀ ਮੈਂ ਗੋਪਾਲ ਇਨਕਲੇਵ ਜੀਟੀ ਰੋਡ ਨੀਅਰ ਪੈਪਸੀ ਫੈਕਟਰੀ ਦੀ ਵਸਨੀਕਾਂ ਤੇ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਹਾਂ ਸਰ ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ